ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਿਰਪਾਲ ਸਿੰਘ ਜੀ ਸਾਡੇ ਗੱਲ ਗੱਲਬਾਤ ਕਰਨਗੇ, ਜੋ ਕਿ ਲਗਾਤਾਰ ਇਹ ਕਿਸਾਨੀ ਅੰਦੋਲਨ ਵਿੱਚ ਇੱਥੇ ਖਨੌਰੀ ਬਾਰਡਰ ਡਟੇ ਹੋਏ ਹਨ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਪ੍ਰਧਾਨ ਜੀ, ਕਰੋ ਗੱਲਬਾਤ ਸਾਡੇ ਨਾਲ, ਦੱਸੋ ਸਾਨੂੰ ਅਸੀਂ ਕਿਸਾਨੀ ਅੰਦੋਲਨ ਆਇਆਂ ਨੂੰ ਬਹੁਤ ਵੱਡਾ ਸਮਾਂ ਹੋ ਗਿਆ, ਤੁਸੀਂ ਕੀ ਅੱਗੇ ਲੋਕਾਂ ਨੂੰ ਅਪੀਲ ਕਰਦੇ ਆ ਆਉਣੇ ਖਾਤਰ, ਕੀ ਵਿਚਾਰ ਨੇ ਸਾਂਝੇ, ਤੁਸੀਂ ਗੱਲਬਾਤ ਕਰੋ ਜੀ।
ਕਿਸਾਨ ਵੀਰੋ, ਅੱਜ ਸਾਡੇ ਉਹ ਆਗੂ ਜਿਹੜੇ ਸਾਨੂੰ ਆਉਣ ਵਾਲੇ ਸਮੇਂ ਤੋਂ ਸੁਚੇਤ ਕਰਦੇ ਨੇ, ਕਿਉਂਕਿ ਜਿਹੜੀ ਸਾਡੀ ਹੋਂਦ ਹੈ, ਜਿਹੜਾ ਸਾਡਾ ਕਿੱਤਾ ਹੈ, ਇਹਦੀ ਹੋਂਦ ਨੂੰ ਖਤਰਾ ਹੈ। ਸਾਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਵਾਰ-ਵਾਰ ਇਸ ਤੋਂ ਸੁਚੇਤ ਕਰਦੇ ਆ ਰਹੇ ਸੀ। ਅੱਜ ਉਹਨਾਂ ਨੂੰ ਬੈਠ ਮਰਨ ਵਰਤ 'ਤੇ ਬੈਠਿਆਂ ਉਹਨਾਂ ਸਾਡੀਆਂ ਹੱਕੀ ਮੰਗਾਂ ਦੇ ਲਈ ਸਤਾਈਵਾਂ ਦਿਨ ਹੋ ਗਿਆ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਜਿਹੜੀ ਇਹ ਤਾਕਤ ਬਣਨ ਦੇ ਲਈ ਉਹਨਾਂ ਦੇ ਨਾਲ ਖੜਨਾ, ਕਿਉਂਕਿ ਲੋੜ ਹੈ ਅੱਜ ਸਮੇਂ ਦੀ। ਜਿਹੜੀ ਸਰਕਾਰਾਂ ਦੇ ਨਾਲ ਸਾਡਾ ਵਾਹ ਪਿਆ ਹੋਇਆ ਹੈ, ਉਹ ਸਾਡੇ ਕਿੱਤੇ ਨੂੰ ਸਦਾ ਲਈ ਖਤਮ ਕਰਨਾ ਚਾਹੁੰਦੀਆਂ, ਸਾਡੇ ਕੋਲੋਂ ਖੋਹਣਾ ਚਾਹੁੰਦੀਆਂ। ਜੇ ਸਾਡਾ ਕਿੱਤਾ ਸਾਡੇ ਹੱਥੋਂ ਖੋਹਿਆ ਜਾਂਦਾ, ਭਾਵ ਇਹ ਕਾਰਪੋਰੇਟਾਂ ਦੇ ਕਬਜ਼ੇ 'ਚ ਚਲੇ ਜਾਂਦਾ, ਤਾਂ ਸਾਨੂੰ ਬਹੁਤ ਵੱਡੇ ਨੁਕਸਾਨ ਹੋਣੇ ਨੇ, ਕਿਉਂਕਿ ਖੇਤੀ ਦਾ ਜਿਹੜਾ ਕਿੱਤਾ ਹੈ, ਇਹ ਸਾਡਾ ਇੱਕ ਤਾਂ ਸਵੈ ਸਵੈ ਰੁਜ਼ਗਾਰ ਹੈ। ਅਸੀਂ ਆਪਣਾ ਜੀਵਨ ਨਿਰਵਾਹ ਜਿਹੜਾ ਉਹ ਖੇਤੀ ਦੇ ਕਿੱਤੇ 'ਚੋਂ ਹੀ ਕਰ ਰਹੇ ਹਾਂ। ਸਾਡੇ ਨਾਲ ਹੋਰ ਬਹੁਤ ਲੋਕ ਜੁੜੇ ਹੋਏ ਨੇ ਜਿਹੜੇ ਅਸਿੱਧੇ ਤੌਰ 'ਤੇ ਖੇਤੀ ਦੇ ਕਿੱਤੇ ਤੋਂ ਆਪਣਾ ਜੀਵਨ ਨਿਰਵਾਹ ਕਰਦੇ ਨੇ। ਇਹਦਾ ਬਹੁਤ ਵੱਡਾ ਪ੍ਰਭਾਵ ਪੈਣਾ ਸਾਡੇ ਦੇਸ਼ 'ਤੇ। ਸਾਡੇ ਬਾਜ਼ਾਰ ਹੈ ਜਿਹੜੇ, ਇਹ ਲੋਕ ਵੀ ਅਜੇ ਸੁੱਤੇ ਪਏ ਨੇ, ਇਹਨਾਂ ਨੂੰ ਇਹ ਨਹੀਂ ਪਤਾ ਕਿ ਸਾਡਾ ਜਿਹੜਾ ਬਾਜ਼ਾਰ ਹੈ ਇਹਦਾ ਕਿੱਡਾ ਵੱਡਾ ਨੁਕਸਾਨ ਹੋਣਾ ਜਦੋਂ ਕਿਸਾਨ ਕੋਲੋਂ ਇਹ ਕਿੱਤਾ ਚਲੇ ਜਾਣਾ, ਕਿਉਂਕਿ ਜਿੰਨਾ ਪੈਸਾ ਅਸੀਂ ਖੇਤੀ ਖੇਤਰ 'ਚੋਂ ਕਮਾਉਂਦੇ ਹਾਂ, ਪਹਿਲਾਂ ਫਸਲ ਪਾਲਣ ਲਈ ਜੋ ਵੀ ਸਾਨੂੰ ਲੋੜਾਂ ਹੈ, ਲੋੜਾਂ ਸਾਡੀਆਂ ਅਸੀਂ ਬਾਜ਼ਾਰ 'ਚੋਂ ਲੈਂਦੇ ਹਾਂ, ਜੋ ਵੀ ਸਮਾਨ ਲੈਣਾ ਖੇਤੀ ਦੇ ਲਈ। ਉਸ ਤੋਂ ਬਾਅਦ ਵੀ ਜਦੋਂ ਸਾਡੇ ਕੋਲ ਕੁਝ ਪੈਸਾ ਬਚਦਾ, ਉਹ ਵੀ ਅਸੀਂ ਬਾਜ਼ਾਰਾਂ 'ਚ ਖਰਚਦੇ ਹਾਂ। ਇਸ ਕਰਕੇ ਸਾਡੇ ਬਾਜ਼ਾਰਾਂ ਵਾਲੇ ਵੀਰ ਆ ਜਿਹੜੇ, ਸ਼ਹਿਰਾਂ ਵਾਲੇ ਵੀਰ, ਉਹ ਭੁਲੇਖੇ 'ਚ ਬੈਠੇ ਨੇ ਕਿ ਕਿਸਾਨ ਦਾ ਨੁਕਸਾਨ ਹੋ ਜਾਊਗਾ, ਸਾਨੂੰ ਕੋਈ ਫਰਕ ਨਹੀਂ ਪੈਣਾ। ਉਹ ਭੁੱਲ ਜਾਣ, ਸਾਡੇ ਬਾਜ਼ਾਰ ਬਿਲਕੁਲ ਤਬਾਹ ਹੋ ਜਾਣਗੇ, ਕਿਉਂਕਿ ਇਹ ਇੱਥੇ ਵੱਡੇ ਵੱਡੇ ਮਾਲ ਬਣ ਕੇ ਇਹਨਾਂ ਵੱਡੇ ਵੱਡੇ ਕਾਰਪੋਰੇਟਾਂ ਦੇ ਉਹਨਾਂ ਦੇ ਹੱਥਾਂ ਸਾਰਾ ਕੁਝ ਚਲੇ ਜਾਣਾ। ਦੂਜਾ, ਅਸੀਂ ਬੇਰੁਜ਼ਗਾਰ ਹੋ ਜਾਵਾਂਗੇ ਸਾਰੇ ਦੇ ਸਾਰੇ। ਸਰਕਾਰ ਪਹਿਲਾਂ ਹੀ ਇੱਕ ਸਕੀਮ ਦੇ ਤੌਰ 'ਤੇ ਮਨਰੇਗਾ ਦਾ ਕਾਰਡ ਬਣਾ ਰਹੀ ਹੈ, ਕਿਉਂਕਿ ਅੱਜ ਉਹਨਾਂ ਮਜ਼ਦੂਰਾਂ ਨੂੰ, ਪਰ ਉਹਨਾਂ ਦੇ ਨਾਲ ਕਿਸਾਨ ਨੂੰ ਵੀ ਇਹਨੇ ਜੋੜਿਆ ਹੋਇਆ, ਕਿਉਂਕਿ ਜਦੋਂ ਸਸਤੀ ਲੇਬਰ ਦੇਣੀ ਹੋਵੇ ਕਿਸੇ ਵੀ ਵੱਡੇ ਕਾਰਪੋਰੇਟ ਨੂੰ, ਤਾਂ ਕੋਈ ਅਜਿਹੀਆਂ ਚਾਲਾਂ ਚੱਲੀਆਂ ਜਾਂਦੀਆਂ। ਸੋ ਕਿਸਾਨ ਵੀਰੋ, ਉਹ ਦਿਨ ਦੂਰ ਨਹੀਂ ਹੈਗਾ ਕਿ ਸਾਡੇ ਹੱਥੋਂ ਸਾਡਾ ਕਿੱਤਾ ਚਲੇਗਾ, ਸਾਡੀਆਂ ਜ਼ਮੀਨਾਂ ਚਲੇ ਗਈਆਂ, ਸਾਡੇ ਵੀ ਉਹ ਮਨਰੇਗਾ ਦੇ ਕਾਰਡ ਬਣਨਗੇ, ਸਾਨੂੰ ਵੀ ਅੱਠ ਅੱਠ ਘੰਟੇ ਦੇ ਲਈ ਜਾਂ ਦਸ ਦਸ ਘੰਟੇ ਦੇ ਲਈ ਆਪਣੇ ਹੀ ਖੇਤਾਂ 'ਚ ਵੱਡੇ ਕਾਰਪੋਰੇਟਾਂ ਦੇ ਮੈਨੇਜਰਾਂ ਦੇ ਥੱਲੇ ਉਹ ਸਾਡੇ ਕੋਲ ਮੈਨੇਜਮੈਂਟ ਰੱਖਣਗੇ, ਮੈਨੇਜਰ ਰੱਖਣਗੇ, ਉਹਨਾਂ ਦੇ ਨਾਲ ਸਾਨੂੰ ਕੰਮ ਕਰਨਾ ਪਊਗਾ ਉਹਨਾਂ ਦੇ ਥੱਲੇ। ਸੋ ਜੇ ਤੁਸੀਂ ਆਪਣੀਆਂ ਜ਼ਮੀਰਾਂ, ਜਿਹੜੀਆਂ ਸਾਡੀਆਂ ਜ਼ਮੀਰਾਂ, ਜੇ ਉਹਨਾਂ ਨੂੰ ਬਚਾਉਣਾ ਚਾਹੁੰਦੇ ਹੋ, ਜਾਗਦੀਆਂ ਨੇ ਤੁਹਾਡੀਆਂ ਜ਼ਮੀਰਾਂ, ਤਾਂ ਉੱਥੋਂ ਖਨੌਰੀ ਬਾਰਡਰ ਤੇ ਵੱਧ ਤੋਂ ਵੱਧ ਗਿਣਤੀ 'ਚ ਆ ਕੇ ਹਾਜ਼ਰੀਆਂ ਲਵਾਓ ਅਤੇ ਇੱਥੇ ਰਹੋ, ਤਾਂ ਕਿ ਅਸੀਂ ਐਡਾ ਵੱਡਾ ਦਬਾਅ ਬਣਾ ਸਕੀਏ ਇਹਨਾਂ ਸਰਕਾਰਾਂ ਤੇ, ਤਾਂ ਕਿ ਸਾਡੇ ਜਿਹੜੇ ਆਗੂ ਨੇ, ਕੀ ਬਹੁਤ ਹੀ ਕੀਮਤੀ ਆਗੂ ਆ, ਉਹਨਾਂ ਦੀ ਜਾਨ ਨੂੰ ਬਚਾਇਆ ਜਾ ਸਕੇ ਅਤੇ ਸਰਕਾਰ ਨੂੰ ਮਜਬੂਰ ਕੀਤਾ ਜਾ ਕੀਤਾ ਜਾ ਸਕੇ ਕਿ ਸਾਡੇ ਜਿਹੜੇ ਹੱਕੀ ਮੰਗਾਂ ਜਿਹੜੀਆਂ ਸਰਕਾਰ ਦੀਆਂ ਮੰਨੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਵਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।